ਇੱਥੇ ਰੋਜ਼ ਮੈਂ ਦੋ ਵਜੇ।
ਡਾਕਟਰ ਲਵਲੀ ਇੱਕ ਤਿੰਨ ਪੈਂਤੀ ਤਿੰਨ ਪੱਚੀ ਤੇ ਪਹੁੰਚੇ ਨੇ, ਉਹ ਆਪਦਾ ਬਿਆਨ ਦੇਣਾ ਦੇਣਾ ਚਾਹੁੰਦੇ ਨੇ, ਲੇਟ ਪਹੁੰਚੇ ਨੇ। ਆਪਾਂ ਹੁਣੇ ਹੀ ਬੰਦ ਕੀਤਾ ਸੀਗਾ ਤਿੰਨ ਵੀਹ ਤੇ। ਆਪਾਂ ਉਹਨਾਂ ਦਾ ਵੀ ਬਿਆਨ ਸੁਣ ਲਈਏ, ਆਖਰ ਉਹਨਾਂ ਦੀ ਕੀ ਮਜਬੂਰੀ ਹੈ ਔਰ ਕੀ ਕਹਿਣਾ ਚਾਹੁੰਦੇ ਨੇ, ਕੀ ਆਪਾਂ ਇਹਨਾਂ ਬਾਰੇ ਪੁੱਛਦੇ ਹਾਂ। ਇੱਕ ਮਿੰਟ ਹੈ ਪਲੀਜ਼। ਹਾਂਜੀ ਮੈਡਮ ਜੀ, ਤੁਸੀਂ ਅ, ਪਿਛਲੇ ਸਵਾ ਘੰਟੇ ਤੋਂ ਨਹੀਂ ਡਿਊਟੀ ਤੇ ਸੀ, ਦੋ ਵਜੇ ਤੁਸੀਂ ਆਦੀ ਸਪੈਸ਼ਲ ਡਿਊਟੀ ਕਰਕੇ ਗਏ ਸੀ, ਕੀ ਕਹਿਣਾ ਚਾਹੋਗੇ?
ਹਾਂਜੀ, ਦੱਸੋ। ਹਾਂਜੀ ਹਾਂਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ, ਇੱਕ ਤਾਂ ਸਾਡੀਆਂ ਐਮਰਜੈਂਸੀ ਡਿਊਟੀਆਂ ਸਾਨੂੰ ਡਬਲ ਕਰਨੀਆਂ ਪੈ ਰਹੀਆਂ।
ਬਿਲਕੁਲ।
ਸਵੇਰੇ ਮੈਂ ਗਈ ਹਾਂ ਦੋ ਵਜੇ ਇੱਥੋਂ, ਉਸ ਤੋਂ ਬਾਅਦ ਮੈਂ ਹੁਣ ਦੁਬਾਰਾ ਆਈ ਹਾਂ। ਅੱਜ ਮਰੀਜ਼ ਤੜਪ ਰਿਹਾ ਹੈ, ਮਰੀਜ਼ ਰੋਜ਼ ਤੜਪਦੇ ਹੈ, ਤੇ ਇਹ ਜਿਹੜੇ ਤੁਸੀਂ ਪ੍ਰੈਸ ਰਿਪੋਰਟਰ ਬਿਆਨ ਲੈ ਰਹੇ ਹੋ ਮੇਰਾ, ਤੁਸੀਂ ਕਦੇ ਨਹੀਂ ਇੱਥੇ ਆਏ। ਠੀਕ ਹੈ ਜੀ, ਡੇਲੀ ਇੱਥੇ ਹੁੰਦੇ ਹੋ, ਡੇਲੀ ਇੱਥੇ ਡਾਕਟਰ ਨਹੀਂ ਹੁੰਦਾ ਜੀ।
ਮੈਂ ਡੇਲੀ ਇੱਥੇ ਹੁੰਨਾ ਜੀ।
ਤੁਸੀਂ ਉਹਨਾਂ ਦਾ ਕਦੇ ਵੀ ਤੁਸੀਂ ਉਹਨਾਂ ਦਾ ਕਦੇ ਵੀ ਬਿਆਨ ਨਹੀਂ ਲਿਆ।
ਕਿਉਂ ਨਹੀਂ ਆਉਂਦਾ? ਤੁਸੀਂ ਵੇਖਣਾ ਜੀ।
ਠੀਕ ਹੈ ਜੀ, ਇੱਥੇ ਬਹੁਤ ਕੁਝ ਚੱਲਦਾ ਪਿਆ ਹੈ, ਰੋਜ਼ ਮਰੀਜ਼ ਜਿਹੜੇ ਹੈ ਤੜਪਦੇ ਹੈ, ਪਰ ਕੋਈ ਇੱਥੇ ਪ੍ਰੈਸ ਰਿਪੋਰਟਰ ਨਹੀਂ ਆਉਂਦਾ, ਕੋਈ ਐਸਐਮਓ ਬੋਦਰ ਨਹੀਂ ਕਰਦਾ। ਠੀਕ ਹੈ ਜੀ, ਤੁਸੀਂ ਹੋਰ ਕੁਝ ਪੁੱਛਣਾ ਚਾਹੁੰਦੇ ਹੋ ਮੇਰੇ ਤੋਂ?
ਮੈਂ ਤਾਂ ਇਹੀ ਪੁੱਛਣਾ ਚਾਹੁੰਦਾ ਕਿ ਆਖਰ ਵੀ ਡਾਕਟਰ ਕਿਉਂ ਨਹੀਂ ਤੜਪ, ਮਰੀਜ਼ ਕਿਉਂ ਤੜਪ ਰਹੇ ਨੇ?
ਤੁਸੀਂ ਇਹ ਪੁੱਛ ਤੁਸੀਂ ਮੇਰੇ ਨਾਲ ਬਹਿਸ ਨਹੀਂ ਕਰ। ਇਹ ਮਰੀਜ਼ ਇਸ ਕਰਕੇ ਤੜਪਦੇ ਆ ਕਿਉਂਕਿ ਤੁਹਾਡੇ ਵਰਗੇ ਪ੍ਰੈਸ ਰਿਪੋਰਟਰ ਜਿਹੜੇ ਡਾਕਟਰ ਤੇ ਚੱਲਦੀ ਹੈ ਉਹਨਾਂ ਤੇ ਚਲਾ ਰਹੇ ਆ, ਬਾਕੀਆਂ ਤੇ ਜਿਨ੍ਹਾਂ ਤੇ ਨਹੀਂ ਚੱਲਦੀ, ਜਿਹੜੇ ਵੜਦੇ ਨਹੀਂ ਐਮਰਜੈਂਸੀ ਵਿੱਚ ਉਹਨਾਂ ਤੇ।
ਤੁਹਾਨੂੰ ਧਿਆਨ ਭੁੱਲ ਗਿਆ, ਜਿਸ ਦਿਨ ਪਹਿਲੇ ਦਿਨ ਤੁਹਾਡੀ ਐਂਟਰੀ ਸੀ, ਸੁਰੇਸ਼ ਤੀਜਾ ਦੀ ਕਹਿਣ ਤੇ ਪਹਿਲੀ ਖਬਰ ਤੁਹਾਡੀ ਅਸੀਂ ਲਾਈ ਸੀਗੀ, ਯਾਦ ਹੈ? ਤੁਹਾਡੇ ਹਸਬੈਂਡ ਫਾਜ਼ਿਲਕਾ ਦੇ ਡਾਕਟਰ ਤੇ ਫਾਜ਼ਿਲਕਾ ਦੇ ਤੁਹਾਡੇ ਹਸਬੈਂਡ ਦੀ ਸਿਫਾਰਿਸ਼ ਸੀਗੀ।
ਤੇ ਅੱਜ ਫਿਰ ਤੁਸੀਂ ਇਹ ਖਬਰ ਵੀ ਲਗਾ ਦਿਓ, ਤੁਸੀਂ ਇਹ ਖਬਰ ਵੀ ਲਗਾ ਦਿਓ।
ਇੱਕ ਮਿੰਟ, ਫਾਜ਼ਿਲਕਾ ਦੇ ਤੁਹਾਡੇ ਹਸਬੈਂਡ ਦੀ ਸਿਫਾਰਿਸ਼ ਸੁਰੇਸ਼ ਤੀਜਾ ਜੀ ਨੂੰ ਲੱਗੀ ਸੀ, ਪਹਿਲੇ ਦਿਨ ਤੁਹਾਡੀ ਇੰਟਰਵਿਊ ਅਸੀਂ ਲਾਈ ਸੀਗੀ।
ਤੁਸੀਂ ਹਾਂਜੀ, ਤੁਸੀਂ ਇਹ ਖਬਰ ਵੀ ਲਗਾਓ ਕਿ ਇੱਥੇ ਜੋ ਕੁਝ ਹੁੰਦਾ ਪਿਆ ਉਹਨੂੰ ਵੀ ਕੰਟਰੋਲ ਕੀਤਾ ਜਾਵੇ। ਤੁਹਾਡੇ ਵਰਗੇ ਤੁਸੀਂ ਇਹ ਪ੍ਰੈਸ ਰਿਪੋਰਟਰ ਹੈਗੇ ਹੋ, ਇਹ ਸਾਰਾ ਕੁਝ ਆਪੇ ਐਨਾਲਾਈਜ਼ ਕਰੋ।
ਕੀ ਹੋ ਰਿਹਾ? ਤੁਸੀਂ ਖੁਲਾਸਾ ਕਰੋ ਇਸ ਚੀਜ਼ ਦਾ, ਬੋਲੋ।
ਠੀਕ ਹੈ, ਤੁਹਾਡੇ ਵਰਗੇ ਹੀ ਪ੍ਰੈਸ ਰਿਪੋਰਟਰ ਜਿਹੜੇ ਹੈਗੇ ਆ, ਜਿਹੜੇ ਹੈਗੇ, ਕਿਸੇ ਦੇ ਖਿਲਾਫ ਐਕਸ਼ਨ ਨਹੀਂ ਹੁੰਦਾ, ਕੋਈ ਡਾਕਟਰ ਇੱਥੇ ਵੜਦਾ ਨਹੀਂ ਐਮਰਜੈਂਸੀ ਦੇ ਵਿੱਚ।
ਠੀਕ ਹੈ, ਠੀਕ ਹੈ,
ਹਾਂਜੀ, ਇਹ ਰੋਜ਼ ਤੁਸੀਂ ਆ ਕੇ ਐਨਾਲਾਈਜ਼ ਕਰਿਆ ਕਰੋ। ਜੇ ਪੂਰੇ ਦੋ ਤੋਂ ਅੱਠ ਡਿਊਟੀ ਕਰਨ, ਮੇਰਾ ਨਾਮ ਬਦਲ ਦਿਓ। ਆ ਕੇ ਤੁਸੀਂ ਵੀਡੀਓ ਬਣਾਓ ਦੋ ਤੋਂ ਅੱਠ ਪੂਰੇ ਟਾਈਮ ਦੀ, ਅਸੀਂ ਇੱਥੇ ਇੱਕ ਤੋਂ ਅੱਠ ਬੈਠਣ ਨੂੰ ਤਿਆਰ ਆ।
ਠੀਕ ਹੈ, ਠੀਕ ਹੈ।
ਠੀਕ ਹੈ ਜੀ, ਤੁਹਾਡੇ ਵਰਗੇ ਹੀ ਪ੍ਰੈਸ ਰਿਪੋਰਟਰ ਸਭ ਨੂੰ ਖਰਾਬ ਕਰਦੇ ਆ। ਲੋ ਹੋਰ ਲੋ ਮੇਰਾ ਬਿਆਨ।
ਦੇਖ ਲਿਆ ਤੁਸੀਂ ਡਾਕਟਰ ਲਵਲੀ ਦਾ ਰਵੱਈਆ, ਜਿਨ੍ਹਾਂ ਨੇ ਪਹਿਲੇ ਦਿਨ, ਮੈਂ ਤੁਹਾਨੂੰ ਦੱਸ ਦਿਆਂ, ਡਾਕਟਰ ਬੋਲਿਆ ਜਿੰਨਾ ਬੋਲਣਾ ਸੀ ਤੁਸੀਂ।
ਬਾਕੀ ਇੱਥੇ ਇਹ ਵੀ ਸੁਣੋ, ਰੁਕੋ ਜੀ ਇੱਕ ਮਿੰਟ ਰੁਕੋ।
ਡਾਕਟਰ ਲਵਲੀ ਹੈ ਜਿਹੜੀ ਕਿ ਸਿਫਾਰਿਸ਼ ਤੇ ਪਹਿਲੇ ਦਿਨ ਆਈ ਸੀ। ਤੁਹਾਨੂੰ ਮੈਂ ਦੱਸ ਦਿਆਂ, ਸੁਰੇਸ਼ ਤੀਜਾ ਜੀ ਇਸ ਗੱਲ ਦੇ ਗਵਾਹ ਨੇ, ਜਿਨ੍ਹਾਂ ਨੇ ਪਹਿਲੇ ਦਿਨ ਇਸ ਡਾਕਟਰ ਦੀ ਖਬਰ ਲਗਵਾਈ ਗਈ ਸੀ। ਅੱਜ ਸਾਡੇ ਤੇ ਦੋਸ਼ ਲਾ ਰਹੀ ਹੈ, ਸਵਾ ਘੰਟੇ ਬਾਅਦ ਪਹੁੰਚਣ, ਡੇਢ ਘੰਟੇ ਤੋਂ ਬਾਅਦ ਪਹੁੰਚਣ ਤੋਂ ਬਾਅਦ ਆਪ ਮੰਨ ਰਹੇ ਨੇ ਸਿਵਲ ਹਸਪੀਟਲ ਦੇ ਵਿੱਚ ਡਾਕਟਰ ਨਹੀਂ ਬਹਿੰਦੇ ਅਤੇ ਪੈਸਾ ਚੱਲਦਾ ਹੈ ਅਤੇ ਮਰੀਜ਼ ਤੜਪ ਰਹੇ ਨੇ। ਮਰੀਜ਼ ਤੜਪਣ ਦੀ ਬਜਾਏ ਉਹ ਆਪਦਾ ਬਿਆਨ ਜਿਹੜਾ ਕੀ ਹੈ ਦੇਣ ਨੂੰ ਦੁਬਾਰਾ ਕਹਿੰਦੇ ਲਾਈਵ ਕਰੋ। ਮੈਂ ਪੱਤਰਕਾਰਾਂ ਦੇ ਖਿਲਾਫ ਨੈਗੇਟਿਵ ਬੋਲਣ ਨੂੰ ਤਿਆਰ ਹੋ ਗਏ ਮੈਡਮ, ਪਰ ਮਰੀਜ਼ ਨੂੰ ਦੇਖਣ ਤੱਕ ਮੈਡਮ ਨਹੀਂ ਆਏ। ਦੁਰਭਾਗਿਆ ਵੱਡੀ ਗੱਲ ਹੈ। ਦੇਖ ਲਓ ਤੁਸੀਂ ਮਰੀਜ਼ ਦੇ ਹਾਲ ਵੇਖ ਲਓ ਤੇ ਡਾਕਟਰ ਦਾ ਰਵੱਈਆ ਤੁਸੀਂ ਦੁਬਾਰਾ ਵੇਖ ਹੀ ਲਿਆ। ਬੜੀ ਸ਼ਰਮਨਾਕ ਗੱਲ ਹੈ। ਯਦੀ ਅਸੀਂ ਗਲਤ ਹਾਂ ਤਾਂ ਸਾਡੇ ਤੇ ਕਾਰਵਾਈ ਕੀਤੀ ਜਾਵੇ, ਯਦੀ ਡਾਕਟਰ ਗਲਤ ਹੈ ਤਾਂ ਤੁਸੀਂ ਉਹਦਾ ਡੇਢ ਘੰਟੇ ਬਾਅਦ ਉਹਦਾ ਰਵੱਈਆ ਦੇਖ ਲਿਆ ਵੀ ਡਾਕਟਰ ਲਵਲੀ ਦਾ ਰਵੱਈਆ ਕੀ ਸੀਗਾ, ਕੀ ਨਹੀਂ ਸੀਗਾ। ਮਜਬੂਰੀ ਦੱਸਣ ਦੀ ਬਜਾਏ ਉਹਨਾਂ ਨੇ ਕੀ ਕੀਤਾ ਹੈ? ਮਰੀਜ਼ ਐਮਰਜੈਂਸੀ ਦੇ ਵਿੱਚ ਤੜਪ ਰਿਹਾ ਹੈ, ਲੇਕਿਨ ਡਾਕਟਰ ਦਾ ਰਵੱਈਆ ਤੁਸੀਂ ਦੇਖ ਲਿਆ ਕਿਵੇਂ ਹੈ। ਅਸੀਂ ਵੀ ਇਸ ਗੱਲ ਦੀ ਮੰਗ ਜਿਹੜੀ ਸੀਐਮ ਸਾਹਿਬ ਤੋਂ ਰੱਖਾਂਗੇ ਵੀ ਆਖਰ ਮਰੀਜ਼ ਨੂੰ ਤੜਪਣ ਤੱਕ ਕਿਉਂ ਲਿਆ ਕੇ ਦਿੱਤਾਗਾ। ਤੁਸੀਂ ਹਾਲਾਤ ਵੇਖ ਸਕਦੇ ਹੋ ਮਰੀਜ਼ ਦੇ ਵਿੱਚ ਵੀ ਉਹਨਾਂ ਦੇ ਕੀ ਹਾਲ ਨੇ। ਇਹ ਡੇਢ ਘੰਟੇ ਬਾਅਦ ਮੈਡਮ ਜਿਹੜਾ ਕਿ ਉਹਨਾਂ ਨੂੰ ਸਵਾਲ ਕਰਦੇ ਪੁੱਛਦੇ ਨਜ਼ਰ ਆ ਰਹੇ ਨੇ। ਦੋਸਤੋ, ਬੜੀ ਸ਼ਰਮਨਾਕ ਘਟਨਾ ਹੈ ਜਿਹੜੀ ਡਾਕਟਰ ਦੀ। ਸਰਕਾਰੀ ਸਪੈਸ਼ਲਿਸਟ ਅਸੀਂ ਕਹਿ ਰਹੇ ਹਾਂ ਮੈਂ ਡਾਕਟਰ ਸੇਵਾ ਕਰ ਰਹੇ ਨੇ, ਲੇਕਿਨ ਡਾਕਟਰ ਪਦ ਸਾਡੇ ਤੇ ਹੀ ਸਵਾਲ ਚੱਕ ਕੇ ਸਾਨੂੰ ਹੀ ਜਿਹੜਾ ਗਲਤ ਸਾਬਤ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਘਟਨਾ ਤੁਹਾਡੇ ਸਾਹਮਣੇ ਲਾਈਵ ਦਿਖਾਈ ਤੇ ਮੈਡਮ ਦਾ ਰਵੱਈਆ ਦੇਖਣਾ ਸੀ ਕੀ ਸੀਗਾ। ਨਿਰਜਮ ਡਾਕਟਰ ਐਸਐਮਓ ਦਾ ਕੰਟਰੋਲ ਨਹੀਂਗਾ, ਮਰੀਜ਼ ਰੋਜ਼ ਤੜਪਦੇ ਨੇ, ਦੋ ਤੋਂ ਅੱਠ ਡਾਕਟਰ ਨਹੀਂ ਆਉਂਦੇ। ਉਹ ਸਾਡਾ ਕਸੂਰ ਥੋੜੀ ਹੈ ਜਦੀ ਡਾਕਟਰ ਨਹੀਂ ਆਉਂਦਾ ਕੋਈ, ਤਾਂ ਤੁਹਾਡੀ ਜ਼ਿੰਮੇਵਾਰੀ ਹੈ, ਤੁਹਾਡੇ ਡਾਕਟਰ ਨੇ, ਤੁਹਾਡਾ ਮਹਿਕਮਾ ਹੈ। ਤੁਸੀਂ ਇਹ ਗੱਲ ਦੀ ਗੌਰ ਕਰੋ। ਇੱਕ ਦੂਜੇ ਤੇ ਲਾਂਛਨ ਲਾਉਣ ਤੋਂ ਇਲਾਵਾ ਡਾਕਟਰ ਲਵਲੀ ਨੇ ਇੱਥੇ ਆ ਕੇ ਹੋਰ ਕੁਝ ਨਹੀਂ ਕੀਤਾਗਾ। ਪੱਤਰਕਾਰਾਂ ਤੇ ਲਾਂਛਨ ਲਾ ਰਹੇ ਨੇ। ਸਾਡੇ ਤੋਂ ਲਾਉਣ ਤੋਂ ਪਹਿਲਾਂ ਪ੍ਰੂਫ ਦਿਖਾਓ ਵੀ ਅਸੀਂ ਤੇ ਆਦੀ ਡਿਊਟੀ ਨਹੀਂ ਕਰਦੇ। ਸਾਰਾ ਸ਼ਹਿਰ ਜਾਣਦਾ ਹੈ, ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਡਿਊਟੀ ਕਰਦੇ ਹਾਂ ਆਪਦੀ, ਪਰ ਲੇਕਿਨ ਡਾਕਟਰ ਨੂੰ ਅੱਜ ਸਪੈਸ਼ਲੀ ਡਿਊਟੀ ਨੂੰ ਕਰਨੀ ਪੈ ਗਈ ਤਾਂ ਉਹਨੇ ਆਪਦੀ ਰਵੱਈਆ ਦੇਖ ਲਓ ਕਿਸ ਤਰ੍ਹਾਂ ਅਪਣਾਇਆ, ਤੁਹਾਡੇ ਸਾਹਮਣੇ ਸੀ। ਦੁਬਾਰਾ ਲਾਈਵ ਡਾਕਟਰ ਲਵਲੀ ਦੀ ਡਿਮਾਂਡ ਤੇ ਕੀਤਾ ਗਿਆ, ਮੇਰਾ ਲਾਈਵ ਪਕਸ਼ ਰੱਖੋ, ਤਾਂ ਅਸੀਂ ਡਾਕਟਰ ਲਵਲੀ ਦਾ ਦੁਬਾਰਾ ਪਕਸ਼ ਰੱਖਿਆ। ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਜੇ ਡਾਕਟਰਾਂ ਦੀ ਆਪਾਂ ਨੂੰ ਅਬੋਹਰ ਸ਼ਹਿਰ ਦੇ ਵਿੱਚ ਵਾਕਈ ਲੋੜ ਨਹੀਂ ਹੈਗੀ। ਔਰ ਮੈਂ ਸਵੇਰੇ ਤੁਹਾਨੂੰ ਇਸ ਦੇ ਬਾਰੇ ਪੂਰਾ ਖੁਲਾਸਾ ਹੋਰ ਕਰਕੇ ਦਿਆਂਗਾ ਕਿ ਡਾਕਟਰ ਲਵਲੀ ਜਦੋਂ ਦੇ ਆਏ ਨੇ, ਇੱਕ ਸਰਜਨ ਨੇ, ਸਰਜਰੀ ਦੀ ਡਿਗਰੀ ਵਾਪਸ ਲੈ ਕੇ ਆਏ ਨੇ। ਔਰ ਆਪਾਂ ਪਤਾ ਕਰਾਂਗੇ, ਸਾਂਝਾ ਮੰਚ ਵੱਲੋਂ ਮੈਂ ਅਪੀਲ ਕਰ ਰਿਹਾ, ਮੇਰੇ ਭਰਾ ਜਿਹੜੇ ਸੁਣਦੇ ਹੋਣ, ਔਰ ਆਪਾਂ ਸਵੇਰੇ ਕਰਾਂਗੇ ਇਹਨਾਂ ਨੇ ਕਿੰਨੀਆਂ ਕੁ ਸਰਜਰੀਆਂ ਜਦੋਂ ਦੇ ਸੀਟ ਸੰਭਾਲੀ ਹੈ, ਇਹਨਾਂ ਨੇ ਕਿੰਨੀਆਂ ਕੁ ਸਰਜਰੀਆਂ ਸਿਵਲ ਹਸਪੀਟਲ ਦੇ ਵਿੱਚ ਕੀਤੀਆਂ ਨੇ। ਆਪਾਂ ਸਵੇਰੇ ਇਹਦਾ ਖੁਲਾਸਾ ਕਰਾਂਗੇ। ਇਹਨਾਂ ਦੇ ਐਸਐਮਓ ਦੇ ਮੂੰਹੋਂ ਵੀ ਡਾਕਟਰ ਲਵਲੀ ਨੇ ਅਬੋਹਰ ਦੇ ਵਿੱਚ ਕਿੰਨੀਆਂ ਕੁ ਸਰਜਰੀਆਂ ਕੀਤੀਆਂ ਨੇ। ਸਰਜਰੀ ਦੀ ਡਿਗਰੀ ਲੈਣ ਤੋਂ ਬਾਅਦ ਡੇਢ ਦੋ ਲੱਖ ਰੁਪਏ ਤਨਖਾਹ ਲੈਣ ਤੋਂ ਬਾਵਜੂਦ ਵੀ ਇੱਕ ਐਮਰਜੈਂਸੀ ਦੇ ਵਿੱਚ ਇੱਕ ਪਰਚੀ ਕੱਟ ਕੇ ਡਾਕਟਰ ਨੂੰ ਦਵਾਈ, ਮਰੀਜ਼ ਨੂੰ ਦਵਾਈ ਦੇ ਦੇਣਾ, ਇੱਥੋਂ ਤੱਕ ਡਾਕਟਰ ਦਾ ਕੰਮ ਸੀਮਿਤ ਰਹਿ ਗਿਆ। ਸਰਜਰੀ ਵਾਸਤੇ ਤਾਂ ਮਨ ਲੱਗਦਾ ਹੈ ਸਿਵਲ ਹਸਪੀਟਲ ਦੇ ਜਦੋਂ ਦੇ ਡਾਕਟਰ, ਮੈਨੂੰ ਨਾਂ ਨਹੀਂ ਧਿਆਨ, ਉਹਨਾਂ ਦਾ ਹਸਪੀਟਲ ਹੈ ਫਾਜ਼ਿਲ ਉੱਥੋਂ, ਲੇਕਿਨ ਉਹ ਉਦੋਂ ਦੇ ਰਿਟਾਇਰ ਹੋਏ ਨੇ, ਪਿਛਲੇ ਅੱਠ ਸਾਲਾਂ ਤੋਂ ਇੱਕ ਵੀ ਸਰਜਰੀ ਨਹੀਂ ਹੋਈ। ਆਪਣੇ ਨਾਲ ਇੱਕ ਕਿਸਾਨ ਯੂਨੀਅਨ ਦੇ ਆਗੂ ਨੇ, ਕਿਸਾਨ ਯੂਨੀਅਨ ਦੇ ਆਗੂ ਮੌਜੂਦ ਨੇ ਸਿੱਧੂਪੁਰ ਦੇ। ਕੀ ਕਹਿਣਾ ਚਾਹੋਗੇ ਤੁਸੀਂ? ਸਾਰੀ ਗੱਲ ਨੂੰ ਸੁਣਿਆ, ਸਮਝਿਆ, ਕੀ ਹੈ ਜੇ ਡਾਕਟਰਾਂ ਬਾਰੇ ਕਹਿਣਾ ਚਾਹੋਗੇ?
ਬਹੁਤ ਮਾੜਾ ਕੰਮ ਕਰਦੇ ਜੀ, ਜਮਾ ਸੰਭਾਲ ਨਹੀਂ ਕਰਦੇ ਮਰੀਜ਼ ਦੀ।
ਤੁਹਾਡੇ ਸਾਹਮਣੇ ਆਇਆ, ਤੁਸੀਂ ਸਾਰਾ ਦਿਨ ਸੰਘਰਸ਼ ਕਰਦੇ ਹੋ ਗਰੀਬਾਂ ਮਜਬੂਰੀਆਂ ਵਾਸਤੇ, ਤੇ ਕੀ ਕਹਿਣਾ ਚਾਹੋਗੇ ਅੱਜ ਸਰਕਾਰ ਨੂੰ, ਕੀ ਅਪੀਲ ਕਰੋਗੇ?
ਹਾਂਜੀ। ਕੀ ਸਰਕਾਰ ਨਾਲ ਵਾਅਦੇ ਤਾਂ ਏਡੇ ਏਡੇ ਕਰ ਲਏ ਵੀ ਅਸੀਂ ਸਿਹਤ ਲਈ ਇੱਦਾਂ ਕਰਾਂਗੇ। ਇੱਥੇ ਤਾਂ ਗ- ਇਲਾਜ ਬਿਨਾਂ ਤਾਂ ਮਰਨਾ ਹੀ ਮਰਨਾ, ਗਰਮੀ ਨਾਲ ਲੋਕ ਮਰੀ ਜਾਂਦੇ ਆ, ਨਾ ਕੋਈ ਕੂਲਰ, ਨਾ ਕੋਈ ਏਸੀ, ਨਾ ਕੋਈ ਇਹ ਪੱਖਾ ਚਾਹੀਦਾ ਕਿਤੇ। ਗਰਮੀ ਨਾਲ ਤਾਂ ਮਰੀ ਜਾਂਦੇ ਆ ਤੇ ਜੇ ਇਲਾਜ ਬਿਨਾਂ ਤਾਂ ਮਰਨਾ ਹੀ ਮਰਨਾ।
ਠੀਕ ਹੈ ਸਰ, ਮਿਹਰਬਾਨੀ। ਕੀ ਨਾਮ ਤੁਹਾਡਾ ਜੀ?
ਜਗਨੰਦਨ ਸਿੰਘ।
ਕਿੱਥੋਂ ਦੇ ਹੋ?
ਬੌਲ ਵਾਸੀ।
ਬਾਲਵਾਸੀ ਦੇ ਜਗਨੰਦਨ ਨੀਚ ਕਿਸਾਨ ਯੂਨੀਅਨ ਸਿੱਧੂਪੁਰ ਦੇ ਨੇਤਾ ਨੇ, ਜਿਨ੍ਹਾਂ ਨੇ ਆਪਦਾ ਬਿਆਨ ਰੱਖਿਆ। ਤੁਸੀਂ ਦੇਖ ਲਓ ਦੋਸਤ ਕਿਸ ਤਰ੍ਹਾਂ ਦਾ ਰਵੱਈਆ ਹੈ। ਤੁਹਾਨੂੰ ਜੋ ਠੀਕ ਲੱਗੇ ਸਾਡੇ ਬਾਰੇ, ਡਾਕਟਰ ਬਾਰੇ, ਮਰੀਜ਼ ਬਾਰੇ, ਸਰਕਾਰ ਬਾਰੇ ਖੁੱਲ੍ਹ ਕੇ ਕਮੈਂਟ ਕਰ ਸਕਦੇ ਹੋ ਯਦੀ ਤੁਹਾਨੂੰ ਜੋ ਠੀਕ ਲੱਗਦਾ ਹੈ। ਲੇਕਿਨ ਇਸ ਤਰ੍ਹਾਂ ਦੇ ਡਾਕਟਰਾਂ ਦਾ ਰਵੱਈਆ ਜੋ ਸੀ, ਅਸੀਂ ਤੁਹਾਨੂੰ ਸੱਚਾਈ ਦਿਖਾ ਚੁੱਕੇ ਹਾਂ। ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।